ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel ਤੇ Shera dairy Farm ਤੇ ਜੀ। ਅੱਜ ਦੀ ਜੋ ਆਪਾਂ ਵੀਡੀਓ ਲੈ ਕੇ ਜੇ ਪਿਓਰ ਜਰਸੀ ਵੈੜ ਦੀ ਲੈ ਕੇ ਜੇ ਤੇਰਾਂ ਚੌਦਾਂ ਕਿੱਲੋ ਦੁੱਧ ਵਾਲੀ ਵੈੜ ਜੇ, ਪੂਰੀ ਜਾਣਕਾਰੀ ਇਸ ਵੈੜ ਬਾਰੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ ਇਸ ਵੀਡੀਓ ਰਾਹੀਂ। ਬਣੇ ਰਹੋ ਵੀਡੀਓ ਦੇ ਪੂਰੇ ਐਂਡ ਤੱਕ ਜੀ। ਰੇਟ ਵੀ ਦੱਸਾਂਗੇ ਇਸ ਵੈੜ ਦਾ, ਰੇਟ ਅੱਜ ਬਿਲਕੁਲ ਹੀ ਜਾਇਜ਼ ਕਰ ਦੇਣਾ ਜੀ ਆਪਾਂ ਵੈੜ ਦੇ ਹਿਸਾਬ ਨਾਲ। ਲਓ ਜੀ, ਪਹਿਲਾਂ ਤੁਸੀਂ ਵੈੜ ਦੀ ਫੇਸ ਕੁਆਲਿਟੀ ਨੇੜੇ ਤੋਂ ਚੈੱਕ ਕਰੋ ਜੀ, ਕਿਉਂਕਿ ਜਿਹੜੇ ਵੀਰਾਂ ਦੀ ਡਿਮਾਂਡ ਸੀ ਕਿ ਪਿਓਰ ਜਰਸੀ ਵੈੜ ਲੈਣੀ ਆ, ਅੱਜ ਆਪਾਂ ਪਿਓਰ ਜਰਸੀ ਵੈੜ ਲੈ ਗਿਆ ਜੇ। ਚੰਗਾ ਦੁੱਧ ਚੋਣ ਵਾਲੀ ਰਿਕਾਰਡ ਵਾਲੀ ਵੈੜ ਜੇ। ਫੇਸ ਕੁਆਲਿਟੀ ਕਰੋ ਨੇੜੇ ਚੈੱਕ, ਬਹੁਤ ਵਧੀਆ ਫੇਸ ਕੁਆਲਿਟੀ ਬੋਦੀ ਬਣੀ ਜੇ ਪੂਰੀ, ਉੱਪਰ ਦੇਖ ਸਕਦੇ ਬਿਲਕੁਲ ਛੋਟੇ ਕੰਨ ਲੱਗੇ ਜੇ। ਲਓ ਤੇ ਬਿਲਕੁਲ ਤਾਜ਼ੀ ਸੂਈ ਜੇ, ਉਸੇ ਤਰ੍ਹਾਂ ਗਿੱਲਾ ਨਾਲ ਜੇ ਬੱਚੇ ਅਫਸਰ ਨਾਲ ਦੇਖ ਸਕਦੇ ਜੇ। ਲਓ ਤੇ ਥਣ ਚੱਡਾ ਜੇਕਰ ਤੁਹਾਨੂੰ ਚੈੱਕ ਕਰਾਈਏ ਨੇੜੇ ਤੋਂ ਤੇ ਤੁਸੀਂ ਕਹਿਣਾ ਕਿ ਵਾਕਈ ਬਹੁਤ ਜ਼ਿਆਦਾ ਵਧੀਆ ਵਾ। ਥਣਾ ਸਾਈਜ਼ ਗੈਪ ਜਿਹੜਾ ਉਹ ਬਹੁਤ ਜ਼ਿਆਦਾ ਵਧੀਆ ਜੇ, ਦੇਖ ਸਕਦੇ ਜੇ। ਤੇ ਬਿਲਕੁਲ ਠੰਡੀ ਸੀਲ ਸਾਊ ਵੈੜ ਜੇ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਜੇ, ਉਸੇ ਤਰ੍ਹਾਂ ਵੈੜ ਮਿਲਦੀ ਜੇ। ਲਓ ਚਾਰੇ ਥਣ ਪੂਰੇ ਮੋਟੇ ਤੇ ਪੂਰੇ ਲੰਬੇ ਲੱਗੇ, ਪੂਰੇ ਵਿੱਥੀ ਤੇ ਗੈਪ ਤੇ ਦੇਖ ਸਕਦੇ। ਚੌਵਾਂ ਥਣਾਂ ਸਾਈਜ਼ ਜਿਹੜਾ ਉਹ ਵੀ ਇੱਕੋ ਜਿਹਾ ਵਾ, ਦੇਖ ਸਕਦੇ ਜੀ। ਲਓ ਜੀ ਤੁਹਾਨੂੰ ਚੱਡਾ ਵੀ ਪਿੱਛੇ ਤੋਂ ਚੈੱਕ ਕਰਾਈਏ ਜੀ, ਬਹੁਤ ਹੀ ਚੰਗੀ ਚੱਡੇ ਤਿਆਰੀ ਕਰਕੇ ਫੇਰ ਇਹ ਵੈੜ ਸੂਈ ਜੇ। ਲਓ ਜੀ ਚੈੱਕ ਕਰ ਸਕਦੇ ਜੀ, ਥਣ ਦੂਸਰੀ ਸਾਈਡ ਤੋਂ ਦੇਖ ਸਕਦੇ ਜੀ, ਬਹੁਤ ਵਧੀਆ ਥਣਾਂ ਸਾਈਜ਼ ਜੇ। ਲਓ ਬਾਕੀ ਹੁਣ ਜਿਹੜੀ ਸਟਾਰਟਿੰਗ ਕੀਤੀ ਆ ਵੈੜ ਨੇ ਬੌਲੇ ਦੀ, ਉਹ ਦਸ ਤੋਂ ਗਿਆਰਾਂ ਲੀਟਰ ਖੁੱਲਾ ਡੁੱਲਾ ਹੈਗਾ ਜੀ ਇਸ ਵੈੜ ਕੋਲ, ਤੇ ਬਿਲਕੁਲ ਤਾਜ਼ੀ ਸੂਈ ਜੇ। ਦੁੱਧ ਦੇ ਬੜੇ ਅਰਮਾਨ ਨਾਲ ਤੇਰਾਂ ਤੋਂ ਚੌਦਾਂ ਲੀਟਰ ਚਵਾ ਦੇਗੀ ਜੀ ਨਾਰਮਲ ਸੇਵਾ ਦੀ। ਬਾਕੀ ਜੇਕਰ ਕਿਸੇ ਵੀ ਦੀ ਸੇਵਾ ਚੰਗੀ ਹੋਏਗੀ ਤੇ ਤੇਰਾਂ ਚੌਦਾਂ ਲੀਟਰ ਤੋਂ ਪਲੱਸ ਵੀ ਚਵਾ ਸਕਦੀ ਆ, ਨਹੀਂ ਤੇ ਨਾਰਮਲ ਤੇਰਾਂ ਚੌਦਾਂ ਲੀਟਰ ਚਵਾ ਦੇਗੀ ਜੀ ਵੈੜ। ਬਹੁਤ ਜ਼ਿਆਦਾ ਕੁਆਲਿਟੀ ਦੀ ਪਿਓਰ ਜਰਸੀ ਵੈੜ ਜੇ, ਦੂਸਰਾ ਸੂਆ ਵੈੜ ਸੂਈ ਜੇ। ਲਓ ਜੀ ਤੇ ਹੁਣ ਮੌਕੇ ਤੇ ਦਸ ਤੋਂ ਗਿਆਰਾਂ ਲੀਟਰ ਬੌਲਾ ਤਿਆਰ ਜੀ ਇਸ ਵੈੜ ਦੇ ਕੋਲ। ਬਾਕੀ ਜੇਕਰ ਕਿਸੇ ਵੀਰ ਦੇ ਵੈੜ ਪਸੰਦ ਆਉਂਦੀ ਆ, ਤੁਸੀਂ ਇੱਥੇ ਆਓ, ਇਸ ਵੈੜ ਦੀ ਚੁਆਈ ਕਰਕੇ ਆਪਣੀ ਪੂਰੀ ਤਸੱਲੀ ਕਰਕੇ ਪਾਸ ਕਰਕੇ ਤੁਸੀਂ ਫੇਰ ਲੈ ਕੇ ਜਾ ਸਕਦੇ ਜੇ। ਬਾਕੀ ਜੇਕਰ ਕਿਸੇ ਵੀਰ ਨੇ ਆਨਲਾਈਨ ਵੀ ਖਰੀਦਣੀ ਆ, ਉਹ ਵੀ ਆਪਣੀ ਥਣਾਂ ਦੀ ਠੰਡੀ ਸੀਲ ਦੀ ਤੇ ਦਸ ਤੋਂ ਗਿਆਰਾਂ ਲੀਟਰ ਬੌਲੇ ਦੀ ਗਰੰਟੀ ਹੈਗੀ ਜੀ, ਉਹ ਵੀ ਤੁਸੀਂ ਆਪਣੇ ਕੋਲੋਂ ਵੈੜ ਖਰੀਦ ਸਕਦੇ ਜੇ। ਲਓ ਬਿਲਕੁਲ ਤਾਜ਼ੀ ਸੂਈ ਜੇ ਤੇ ਪਿੱਛੇ ਬੱਚਾ ਜੋ ਇਸ ਦੇ ਵੱਛਾ ਜੇ। ਲਓ ਲਓ ਤੁਹਾਨੂੰ ਥਣ ਫਿਰ ਤੋਂ ਨੇੜੇ ਤੋਂ ਚੈੱਕ ਕਰਾਈਏ ਜੀ, ਬਹੁਤ ਵਧੀਆ ਥਣਾਂ ਸਾਈਜ਼ ਜੇ ਤੇ ਬਿਲਕੁਲ ਠੰਡੀ ਸੀਲ ਸਾਊ ਜੇ ਵੈੜੇ। ਬਾਕੀ ਤੁਸੀਂ ਚੱਡੇ ਦੇ ਨਾਲਾਂ ਦੇਖ ਸਕਦੇ ਦੁੱਧ ਵਾਲੀਆਂ। ਲਓ ਚੱਡਾ ਫਿਰ ਤੋਂ ਪਿੱਛੇ ਚੈੱਕ ਕਰਾਈਏ ਜੀ, ਲਓ ਦੇਖ ਸਕਦੇ ਜੀ, ਬਹੁਤ ਵਧੀਆ ਥਣ ਭਾਂਡੇ ਦੀ ਵੈੜ ਜੇ। ਲਓ ਚੈੱਕ ਕਰ ਸਕਦੇ ਜੀ, ਚੱਡਾ ਓਨਾ ਹੀ ਗਾਂਹ ਨੂੰ ਜੇ ਤੇ ਓਨਾ ਹੀ ਪਿੱਛੇ ਨੂੰ ਜੇ। ਲਓ, ਬਾਕੀ ਘਰ ਰੱਖਣ ਵਾਸਤੇ ਵੈੜ ਬਹੁਤ ਜ਼ਿਆਦਾ ਵਧੀਆ ਜੇ। ਬਾਕੀ ਵੀਰ ਜੀ ਤੁਹਾਨੂੰ ਪਤਾ ਗਰਮੀ ਇਹ ਵੈੜਾਂ ਬਿਲਕੁਲ ਨਹੀਂ ਮਨਾਉਂਦੀਆਂ ਤੇ ਦੁੱਧ ਦੀ ਡਿਫੈਂਡ ਆ ਉਹ ਵੀ ਕਾਫੀ ਵਧੀਆ ਆਉਂਦੀ ਇਹਨਾਂ ਵੈੜਾਂ ਦੀ, ਦੁੱਧ ਸੰਘਣਾ ਹੁੰਦਾ ਵਾ। ਲਓ ਜੀ, ਬਾਕੀ ਵੀਰ ਜੀ ਦਰਮਿਆਨਾ ਕੱਦ ਜੇ, ਨਾ ਕੱਦ ਜ਼ਿਆਦਾ ਛੋਟਾ ਹੈ ਨਾ ਵੱਡਾ ਜੇ, ਵਿਚਕਾਰਲਾ ਮੇਲ ਜੇ। ਜਿਸ ਤਰ੍ਹਾਂ ਦੀਆਂ ਤੁਸੀਂ ਮੰਗਦੇ ਦਰਮਿਆਨੇ ਕੱਦ ਦੀਆਂ ਉਸ ਤਰ੍ਹਾਂ ਦੀ ਵੈੜ ਜੇ। ਪਿਓਰ ਦੂਸਰਾ ਸੂਆ ਜੇ ਤੇ ਬਿਲਕੁਲ ਠੰਡੀ ਸੀਲ ਸਾਊ ਵੈੜ ਜੇ। ਲਓ ਜੀ, ਬਾਕੀ ਜੇਕਰ ਕਿਸੇ ਵੀਰ ਦੀ ਵੈੜ ਪਸੰਦ ਆਉਂਦੀ ਆ, ਤੁਸੀਂ ਇੱਥੇ ਆਓ, ਇਸ ਵੈੜ ਦੀ ਚੁਆਈ ਕਰਕੇ ਆਪਣੀ ਪੂਰੀ ਤਸੱਲੀ ਕਰਕੇ ਪਾਸ ਕਰਕੇ ਤੁਸੀਂ ਫੇਰ ਲੈ ਕੇ ਜਾ ਸਕਦੇ ਜੀ। ਹੁਣ ਮੌਕੇ ਤੇ ਦਸ ਗਿਆਰਾਂ ਲੀਟਰ ਬੌਲਾ ਤਿਆਰ ਹੋਏਗਾ ਜੀ। ਤੇਰਾਂ ਚੌਦਾਂ ਕਿੱਲੋ ਦੁੱਧ ਬੜੇ ਅਰਮਾਨ ਨਾਲ ਚਵਾ ਦੇਗੀ ਜੀ ਵੈੜ ਇਹ। ਲਓ ਜੀ, ਬਾਕੀ ਜੇਕਰ ਕਿਸੇ ਵੀਰ ਨੇ ਆਨਲਾਈਨ ਵੀ ਇਹ ਵੈੜ ਖਰੀਦਣੀ ਆ, ਉਹ ਵੀ ਆਪਣੀ ਥਣਾਂ ਦੀ ਠੰਡੀ ਸੀਲ ਦੀ ਪੂਰੀ ਗਰੰਟੀ ਹੋਏਗੀ ਜੀ ਤੇ ਦਸ ਗਿਆਰਾਂ ਲੀਟਰ ਦੁੱਧ ਦੀ ਪੂਰੀ ਗਰੰਟੀ ਹੋਏਗੀ। ਹੁਣ ਮੌਕੇ ਤੇ ਜਿਹੜਾ ਤਿਆਰ ਆ, ਕੋਈ ਵੀਰ ਵੀ ਚੁਆਈ ਵੀ ਕਰ ਸਕਦਾ ਇੱਥੇ ਆਣ ਕੇ ਇਸ ਵੈੜ ਦੀ। ਲਓ, ਐਡਰੈਸ ਵੀ ਜੀ ਨੋਟ ਕਰ ਲਓ ਜੀ, ਪਿੰਡ ਜੀ ਆਪਣਾ ਗੱਗੜਭਾਣਾ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਵੀ ਨੋਟ ਕਰ ਲਓ ਜੀ, ਅਠਾਨਵੇਂ ਇੱਕ ਸੌ ਪਚਵੰਜਾ ਅੱਸੀ ਦੋ ਸੌ ਬਾਹਠ। ਤੁਸੀਂ ਇਸ ਨੰਬਰ ਤੇ ਫੋਨ ਕਾਲ ਕਰਕੇ ਤੇ ਆਪਣੇ ਕੋਲੋਂ ਹੀ ਵੈੜ ਖਰੀਦ ਸਕਦੇ ਜੇ। ਦੂਸਰਾ ਸੂਆ ਵੈੜ ਸੂਈ ਜੇ ਤੇ ਬਿਲਕੁਲ ਠੰਡੀ ਸੀਲ ਸਾਊ ਜੇ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਜੇ, ਉਸੇ ਤਰ੍ਹਾਂ ਵੈੜ ਮਿਲਦੀ ਜੇ। ਲਓ, ਮੁੱਲ ਵੀਰ ਜੀ ਕੋਈ ਇਸ ਵੈੜ ਦਾ ਪੰਜਾਹ ਨਹੀਂ ਕਰਨਾ, ਨਾ ਅਠਤਾਲੀ ਕਰਨਾ, ਨਾ ਹੀ ਪੰਜਤਾਲੀ ਕਰਨਾ ਜੇ। ਇਹ ਬਿਲਕੁਲ ਹੀ ਤੁਹਾਨੂੰ ਜਾਇਜ਼ ਕੀਮਤ ਦੇ ਵਿੱਚ ਵੈੜ ਦੇ ਦੇਣੀ ਹੈ, ਸਿਰਫ ਤੁਹਾਨੂੰ ਤਰਤਾਲੀ ਹਜ਼ਾਰ ਰੁਪਏ ਦੇ ਵਿੱਚ ਵੈੜ ਮਿਲੂਗੀ ਜੀ। ਤਰਤਾਲੀ ਹਜ਼ਾਰ ਰੁਪਏ ਜਿਹੜਾ ਰੇਟ ਆ ਉਹ ਫਿਕਸ ਰੇਟ ਹੋਏਗਾ ਜੀ, ਬਸ ਛੋੜ ਹੀ ਹੈਗੀ ਜੀ ਵਿੱਚੋਂ। ਵੈੜ ਬਹੁਤ ਜ਼ਿਆਦਾ ਵਧੀਆ ਜੇ, ਪਿਓਰ ਜਰਸੀ ਹੈ, ਦੂਸਰਾ ਸੂਆ ਵੈੜ ਸੂਈ ਜੇ। ਲਓ, ਆਪਣੇ ਕੋਲ ਵੀ ਜੀ ਹਰ ਵਕਤ ਇਸ ਤਰ੍ਹਾਂ ਦੀਆਂ ਸੱਜਰ ਸੂਈਆਂ ਵੈੜਾਂ ਮਿਲਦੀਆਂ ਜੇ ਤੇ ਗੱਭਣਾਂ ਤਿਆਰ ਵੈੜਾਂ ਮਿਲਦੀਆਂ ਜੇ। ਕੋਈ ਵੀਰ ਆਪਣੇ ਨਾਲ ਕਦੇ ਵੀ ਕੰਟੈਕਟ ਕਰਕੇ ਆਪਣੇ ਕੋਲੋਂ ਇਸ ਤਰ੍ਹਾਂ ਹੀ ਵੈੜਾਂ ਖਰੀਦ ਸਕਦਾ ਜੇ। ਲਓ, ਪੂਰੀ ਵੀਡੀਓ ਵੇਖਣ ਲਈ ਵੀ ਜੀ ਧੰਨਵਾਦ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਜੋ ਨਵੇਂ ਵੀਰ ਜੁੜੇ ਇਸ ਚੈਨਲ ਤੇ Shera dairy Farm ਤੇ, ਉਹ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜਾਇਜ਼ ਕੀਮਤਾਂ ਦੇ ਜਰਸੀ ਵੈੜਾਂ ਖਰੀਦਣ ਵਾਸਤੇ ਜੇਕਰ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਪਹਿਲਾਂ ਵੀ ਤੁਸੀਂ ਚੈਨਲ ਨੂੰ ਬਹੁਤ ਵਧੀਆ ਸਪੋਰਟ ਕਰ ਰਹੇ ਜੇ, ਜਿਹੜੇ ਆਪਾਂ ਵੀਡੀਓ ਪਾਈਆਂ ਪਹਿਲਾਂ ਬਹੁਤ ਵਧੀਆ ਰਿਸਪਾਂਸ ਦਿੱਤਾ ਤੁਸੀਂ, ਬਹੁਤ ਵਧੀਆ ਪਿਆਰ ਦਿੱਤਾ ਵਾ। ਇਸੇ ਤਰ੍ਹਾਂ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਆਪਾਂ ਰੋਜ਼ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਕੋਲ ਲੈ ਕੇ ਆਉਂਦੇ ਰਹੀਏ ਜੀ। ਲਓ ਤੁਹਾਨੂੰ ਫੇਸ ਕੁਆਲਿਟੀ ਫਿਰ ਤੋਂ ਨੇੜੇ ਚੈੱਕ ਕਰਾਈ ਵੈੜ ਦੀ, ਬਹੁਤ ਵਧੀਆ ਫੇਸ ਕੁਆਲਿਟੀ, ਪਿਓਰ ਜਰਸੀ ਜੇ। ਲਓ ਦੇਖ ਸਕਦੇ ਜੇ ਬੋਦੀ ਵਾਲੀ ਵੈੜ ਜੇ। ਲਓ ਤੇ ਚੱਡਾ ਤੁਹਾਨੂੰ ਫਿਰ ਤੋਂ ਚੈੱਕ ਕਰਾ ਦੀ ਪਿੱਛੇ ਤੋਂ ਜੀ, ਦੇਖ ਸਕਦੇ ਜੀ ਚੰਗੇ ਵਧੀਆ ਥਣ ਭਾਂਡੇ ਦੀ ਵੈੜ ਜੇ। ਲਓ ਜੀ, ਬਾਕੀ ਵੀਰ ਜੀ ਇਸ ਤਰ੍ਹਾਂ ਦੀਆਂ ਵੈੜਾਂ ਬਹੁਤ ਜ਼ਿਆਦੀਆਂ ਘੱਟ ਮਿਲਦੀਆਂ ਜੇ, ਪਿਓਰ ਜਰਸੀ ਜਿਹੜੀਆਂ ਤੇ ਚੰਗੇ ਵਧੀਆ ਥਣ ਭਾਂਡੇ ਦੀਆਂ। ਲਓ, ਮਿਲਦੇ ਹਾਂ ਜਲਦ ਕਿਸੇ ਨਵੀਂ ਵੀਡੀਓ ਨਾਲ ਜੀ। ਧੰਨਵਾਦ ਵੀਰ ਜੀ।